ਬਾਲੀਵੁੱਡ ਦੀ ਪੰਗਾ ਕੁਈਨ kangana ranaut ਨੂੰ ਉਸ ਦੇ ਬੇਬਾਕ ਅੰਦਾਜ਼ ਦੇ ਲਈ ਜਾਣਿਆ ਜਾਂਦਾ ਹੈ। ਉਹ ਕਿਸੇ ਵੀ ਮੁੱਦੇ ਤੇ ਆਪਣੀ ਰਾਏ ਦੇਣ ਤੋਂ ਪਿੱਛੇ ਨਹੀਂ ਹਟਦੀ। ਜੀ ਹਾਂ, ਇੱਕ ਪਾਸੇ ਜਿੱਥੇ ਉਹ ਪੰਜਾਬੀ ਕਲਾਕਾਰਾਂ ਨੂੰ ਵੀ ਆਪਣੇ ਨਿਸ਼ਾਨੇ ਤੇ ਲੈਂਦੀ ਹੈ, ਤੇ ਹੁਣ ਹਾਲ ਹੀ ਦੇ ਵਿੱਚ ਜਿਵੇਂ ਸਭ ਨੇ ਦੇਖਿਆ ਕਿ Shubh ਨੇ ਅਸਿੱਧੇ ਤੌਰ ਤੇ kangana ranaut ਤੇ ਤੰਜ ਕੱਸੇ ਸੀ। ਤੁਹਾਨੂੰ ਦੱਸ ਦਈਏ ਕਿ kangana ranaut ਵੀ ਪਿੱਛੇ ਨਹੀਂ ਹਟਦੀ। ਇੰਨਾ ਕੁਝ ਹੋਣ ਦੇ ਬਾਵਜੂਦ ਉਹ ਆਪਣੀ ਆਦਤ ਤੋਂ ਮਜਬੂਰ ਹੈ। ਕਹਿ ਲਓ ਵੀ ਉਹ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਰਾਏ ਰੱਖਦੀ ਹੈ ਤੇ ਟਵੀਟ ਕਰਕੇ ਆਪਣੀ ਗੱਲ ਸਾਹਮਣੇ ਰੱਖਦੀ ਹੈ। ਹੁਣ ਵੀ ਅਜਿਹਾ ਹੀ ਕੁਝ ਹੋਇਆ। ਹੁਣ ਜਾਵੇਦ ਅਖਤਰ Shubh ਤੋਂ ਬਾਅਦ ਕੰਗਣਾ ਨੇ ਰਣਬੀਰ ਕਪੂਰ ਦੀ ਫਿਲਮ ਐਨੀਮਲ ਖਿਲਾਫ ਮੋਰਚਾ ਖੋਲ ਦਿੱਤਾ। ਹਾਲਾਂਕਿ ਉਸਨੇ ਇਹ ਫਿਲਮ ਦਾ ਨਾਮ ਤਾਂ ਨਹੀਂ ਲਿਆ, ਇਸ ਦੇ ਨਾਲ ਨਾਲ ਗੱਲਾਂ ਗੱਲਾਂ 'ਚ ਕੰਗਣਾ ਨੇ ਐਕਟਿੰਗ ਕਰੀਅਰ ਛੱਡਣ ਦਾ ਵੀ ਐਲਾਨ ਕਰ ਦਿੱਤਾ ਹੈ। ਜੀ ਹਾਂ, ਉਸਨੇ ਹਾਲ ਹੀ ਦੇ ਵਿੱਚ ਇੱਕ ਟਵਿੱਟਰ ਤੇ ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਉਸਨੇ ਫਿਲਮ ਦੀ ਤਿੱਖੀ ਆਲੋਚਨਾ ਕੀਤੀ। ਹਾਲਾਂਕਿ ਉਸਨੇ ਇਸ ਟਵੀਟ ਦੇ ਵਿੱਚ ਐਨੀਮਲ ਫਿਲਮ ਦਾ ਨਾਮ ਤਾਂ ਨਹੀਂ ਲਿਆ। ਦਰਅਸਲ ਇੱਕ ਟਵਿੱਟਰ ਯੂਜ਼ਰ ਨੇ ਹਾਲ ਹੀ ਦੇ ਵਿੱਚ ਕੰਗਣਾ ਦੀ ਫਿਲਮ ਤੇਜਸ ਦੇਖੀ ਤੇ ਟਵੀਟ ਕੀਤਾ। ਉਸਨੇ ਕਿਹਾ ਕਿ ਮੈਂ ਜ਼ੀ ਫਾਈਵ ਤੇ ਤੇਜਸ ਦੇਖੀ, ਮੈਨੂੰ ਬਹੁਤ ਵਧੀਆ ਲੱਗਾ, ਸਮਝ ਨਹੀਂ ਲੱਗੀ ਕਿ ਇਹ ਫਿਲਮ ਆਖਿਰ ਚੱਲੀ ਕਿਉਂ ਨਹੀਂ। ਇਸ ਦੇ ਜਵਾਬ ਦੇ ਵਿੱਚ ਕੰਗਣਾ ਨੇ ਕਿਹਾ ਕਿ ਪੈਸੇ ਦੇ ਕੇ ਮੇਰੀਆਂ ਫਿਲਮਾਂ ਖਿਲਾਫ ਪ੍ਰਚਾਰ ਕਰਵਾਇਆ ਜਾ ਰਿਹਾ ਹੈ। ਮੈਂ ਆਪਣੀ ਹਰ ਫਿਲਮ ਦੇ ਲਈ ਸਖਤ ਮਿਹਨਤ ਕਰਦੀ ਹਾਂ, ਪਰ ਸਾਡੇ ਦੇਸ਼ ਦੀ ਜਨਤਾ ਨੂੰ ਉਹ ਫਿਲਮਾਂ ਪਸੰਦ ਨੇ ਜਿਨ੍ਹਾਂ 'ਚ ਔਰਤਾਂ ਦੀ ਕੁੱਟਮਾਰ ਹੁੰਦੀ ਹੈ, ਜਿਨ੍ਹਾਂ ਫਿਲਮਾਂ ਦੇ ਵਿੱਚ ਔਰਤਾਂ ਨੂੰ ਮਰਦ ਵੱਲੋਂ ਸਿਰਫ ਕੁਝ ਚੀਜ਼ਾਂ ਲਈ ਵਸਤੂ ਸਮਝਿਆ ਜਾਂਦਾ ਹੈ, ਔਰਤਾਂ ਤੋਂ ਆਪਣੀ ਜੁੱਤੀ ਚਟਵਾਈ ਜਾਂਦੀ ਹੈ। ਅਜਿਹੀਆਂ ਫਿਲਮਾਂ ਸਾਡੇ ਦੇਸ਼ 'ਚ ਵਧੀਆ ਬਿਜ਼ਨਸ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਅਜਿਹੇ 'ਚ ਮੇਰਾ ਦਿਲ ਦੁਖਦਾ ਹੈ ਜਦੋਂ ਉਹਨਾਂ ਦੀਆਂ ਫਿਲਮਾਂ ਨੂੰ ਨਕਾਰਿਆ ਜਾਂਦਾ ਹੈ ਜਿਨ੍ਹਾਂ ਵਿੱਚ ਔਰਤਾਂ ਨੂੰ ਪਾਵਰਫੁਲ ਦਿਖਾਇਆ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਹੁਣ ਮੈਂ ਸ਼ਾਇਦ ਫਿਲਮਾਂ ਛੱਡ ਦਿਆਂਗੀ ਅਤੇ ਆਪਣੀ ਜ਼ਿੰਦਗੀ ਉਸ ਕੰਮ 'ਚ ਲਗਾਵਾਂਗੀ ਜਿਸ ਵਿੱਚ ਮੈਨੂੰ ਦਿਲੋਂ ਮਜ਼ਾ ਆਵੇਗਾ। ਕੰਗਣਾ ਨੇ ਸੋਸ਼ਲ ਮੀਡੀਆ ਤੇ ਇਹ ਵੀ ਖੁਲਾਸਾ ਕੀਤਾ ਕਿ ਹੁਣ ਉਹ ਐਕਟਿੰਗ ਨੂੰ ਸ਼ਾਇਦ ਅਲਵਿਦਾ ਕਹਿਣ ਜਾ ਰਹੀ ਹੈ। ਉਹ ਹੁਣ ਬਿਜ਼ਨਸ ਵੂਮਨ ਬਣਨ ਜਾ ਰਹੀ ਹੈ। ਉਹ ਆਪਣਾ ਸ਼ਾਇਦ ਰੈਸਟੋਰੈਂਟ ਖੋਲ੍ਹੇਗੀ ਅਤੇ ਉੱਥੇ ਹੀ ਮਿਹਨਤ ਕਰੇਗੀ। ਫਿਲਹਾਲ ਲਈ ਤੁਸੀਂ ਵੀ ਦੇਖੋ ਇਹ ਟਵੀਟ। ਕਾਬਲੇ ਗੌਰ ਹੈ, kangana ranaut ਦਾ ਫਿਲਮੀ ਕਰੀਅਰ ਪਿਛਲੇ ਕੁਝ ਸਮੇਂ ਤੋਂ ਕੁਝ ਠੀਕ ਨਹੀਂ ਚੱਲ ਰਿਹਾ। ਇੱਕ ਤੋਂ ਬਾਅਦ ਇੱਕ ਕੰਗਣਾ ਦੀਆਂ ਕਈ ਫਿਲਮਾਂ ਲਗਾਤਾਰ ਫਲਾਪ ਹੋ ਰਹੀਆਂ ਨੇ। ਹੁਣ ਕੰਗਣਾ ਨੇ ਸ਼ਾਇਦ ਇਸੇ ਨੂੰ ਦੇਖਦੇ ਹੋਏ ਐਕਟਿੰਗ ਛੱਡਣ ਦਾ ਮਨ ਬਣਾ ਲਿਆ ਹੈ।
Subscribe to One India channel and never miss an update.